ਹੈਲੋ ਜੀ, ਅੱਜ ਜੀ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਮਸ਼ੀਨ ਕਿਵੇਂ ਯੂਜ਼ ਕਰੀਦੀ ਹੈ। ਪਹਿਲਾਂ ਆਪਾਂ ਮਸ਼ੀਨ ਦਾ ਇੱਧਰੋਂ ਪਲੱਗ ਲਾ ਲਿਆ, ਹੁਣ ਇਹਦੀ ਸੁੱਚ ਔਨ ਕਰ ਲਈਏ। ਹੁਣ ਆਪਾਂ ਇਹਦਾ ਟੈਂਪਰੇਚਰ ਸੈੱਟ ਕਰਨਾ ਤੇ ਇਹਦਾ ਟਾਈਮ ਸੈੱਟ ਕਰਨਾ। ਇੱਥੋਂ ਇਹਦਾ ਟੈਂਪਰੇਚਰ ਸੈੱਟ ਹੋਊਗਾ। ਪਹਿਲਾਂ ਇਹਨੂੰ ਆਪਾਂ ਖੜ੍ਹੀ ਕਰਾਂਗੇ ਇਸ ਤਰ੍ਹਾਂ। ਹੁਣ ਇਹਦਾ ਟੈਂਪਰੇਚਰ ਕਰਤਾ ਆਪਾਂ ਇਹ 19 ਤੇ, ਹੌਲੀ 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 150 ਤੇ ਚਲਿਆ ਜਾਣਾ। ਇਹਦਾ ਆਪਾਂ ਟਾਈਮ ਸੈੱਟ ਇੱਥੋਂ ਕਰਾਂਗੇ, 30 ਤੇ ਕਰਾਂਗੇ। ਦਿਸ ਰਿਹਾ ਹੋਣਾ ਤੁਹਾਨੂੰ ਇਹ ਟਾਈਮ ਸੈੱਟ ਹੋ ਰਿਹਾ। ਉੱਪਰ ਵਾਲਾ ਟੈਂਪਰੇਚਰ ਆਪਣੇ ਆਪ 150 ਤੇ ਜਦੋਂ ਵਗ ਗਿਆ ਨਾ, ਸੌਰੀ, 31 ਤੇ ਚਲਿਆ ਗਿਆ ਸੀ। ਇਹ ਟਾਈਮ ਆਪਾਂ 30 ਤੇ ਸੈੱਟ ਕਰ ਲਿਆ, ਟੈਂਪਰੇਚਰ ਵੱਧ ਰਿਹਾ ਆਪਣੇ ਆਪ, ਉਹ 150 ਤੇ ਚਲਿਆ ਜਾਊਗਾ। ਇੱਧਰੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਆਪਣਾ ਟਾਈਮ ਹੋ ਰਿਹਾ। ਇਹ ਮੈਂ ਪਹਿਲਾਂ ਮੰਗਾਏ ਸੀ ਜਿਹੜੇ ਆਪਣੇ ਪ੍ਰਿੰਟ, ਇਹ ਮੈਂ ਉਹਨਾਂ ਤੋਂ ਤਿਆਰ ਕੀਤਾ ਸੀ ਅਤੇ ਧੋ ਕੇ ਦੇਖਿਆ ਸੀ, ਬਿਲਕੁਲ ਖਰਾਬ ਨਹੀਂ ਹੋਇਆ। ਅਤੇ ਹੁਣ ਆਪਾਂ ਇਹ ਪ੍ਰਿੰਟ ਮੰਗਾਏ ਨੇ ਨਵੇਂ, ਅਤੇ ਹੁਣ ਆਪਾਂ ਇਹਨਾਂ ਨੂੰ ਦੇਖਾਂਗੇ, ਇਹਨਾਂ ਨੂੰ ਵੀ ਧੋ ਕੇ। ਪ੍ਰਿੰਟ ਵੀ ਮੈਂ ਨਵਾਂ ਮੰਗਾਇਆ ਥੋੜ੍ਹਾ ਜਿਹਾ, ਹੁਣੇ ਕਰਕੇ ਦੇਖਾਂਗੇ ਵੀ ਧੋਏ ਧੋਏ ਖਰਾਬ ਤਾਂ ਨਹੀਂ ਹੁੰਦਾ, ਤਾਂ ਕਿ ਆਪਾਂ ਨੂੰ ਕਿਸੇ ਦਾ ਉਲਾਂਭਾ ਨਾ ਆਵੇ, ਹੈ ਨਾ। ਅਤੇ ਇੱਧਰੋਂ ਹੁਣ ਆਪਣਾ ਟਾਈਮ ਸੈੱਟ 51 'ਤੇ ਪਹੁੰਚਿਆ, ਹੌਲੀ ਹੌਲੀ 150 'ਤੇ ਪਹੁੰਚ। ਜੀ ਆਪਣਾ ਟਾਈਮ ਸੈੱਟ ਹੋ ਰਿਹਾ। ਆਪਾਂ ਮਸ਼ੀਨ ਦੱਸਦੇ ਹਾਂ ਇਹ ਕਿਸ ਤਰ੍ਹਾਂ ਹੁੰਦੀ ਹੈ। ਆਪਾਂ ਨੇ ਮਸ਼ੀਨ ਖੋਲ੍ਹ ਰੱਖੀ, ਉੱਧਰੋਂ ਆਪਾਂ ਟਾਈਮ ਲਾਤਾ ਸੀਗਾ। ਜਦੋਂ 150 ਤੇ ਚਲਿਆ ਗਿਆ, ਫਿਰ ਇਹ ਪੂਰੇ ਗਰਮ ਹੋ ਜਾਂਦਾ ਅਤੇ ਟਾਈਮ ਆਪਾਂ ਨੇ ਸੈੱਟ 30 ਤੇ ਕੀਤਾ ਹੋਇਆ। ਇਹ ਆਪਣਾ ਟੈਂਪਰੇਚਰ ਵਾਲਾ ਪਹੁੰਚ ਗਿਆ 71 30 ਤੇ। ਮੈਂ ਤੁਹਾਨੂੰ ਇੱਧਰ ਦਿਖਾਉਂਦੇ ਹਾਂ। ਇਹ ਆਪਾਂ ਨੇ ਪਹਿਲਾਂ ਮੰਗਾਏ ਸੀਗੇ ਪ੍ਰਿੰਟ, ਉਹ ਬਹੁਤ ਵਧੀਆ ਨਿਕਲੇ ਨੇ। ਇਹਦੇ 'ਤੇ ਪ੍ਰਿੰਟ ਕਰਕੇ ਮੈਂ ਧੋ ਕੇ ਵੀ ਦੇਖਿਆ ਸੀ, ਕੁਛ ਨਹੀਂ ਹੋਇਆ। ਹੁਣ ਆਪਾਂ ਇਹ ਨਵੇਂ ਪ੍ਰਿੰਟ ਮੰਗਾਏ ਨੇ। ਅੱਜ ਆਪਾਂ ਇਹਨਾਂ ਨੂੰ ਇਹਦੇ 'ਤੇ ਪੇਂਟ ਕਰਕੇ, ਪ੍ਰਿੰਟ ਕਰਕੇ ਦੇਖਾਂਗੇ ਅਤੇ ਫਿਰ ਇਹਦੇ 'ਤੇ ਆਪਾਂ ਇਹਨੂੰ ਧੋ ਕੇ ਦੇਖਾਂਗੇ, ਤਾਂ ਕਿ ਆਪਾਂ ਨੂੰ ਕਿਸੇ ਦਾ ਉਲਾਂਭਾ ਨਾ ਆਵੇ, ਹੈ ਨਾ, ਵੀ ਇਹ ਪ੍ਰਿੰਟ ਕਿਵੇਂ ਨੇ ਗੇ। ਇਹ ਕਿਤੋਂ ਹੋਰ ਜਗ੍ਹਾ ਤੋਂ ਮੰਗਾਏ ਨੇ ਮੈਂ, ਇਹ ਪਹਿਲਾਂ ਹੋਰ ਮੰਗਾਏ ਸੀ। ਅਤੇ ਦੇਖਾਂਗੇ ਅੱਜ ਇਹਨਾਂ ਨੂੰ ਵੀ, ਅੱਜ ਨਹੀਂ ਧੋਂਦੇ, ਅੱਜ ਇਹਨਾਂ ਨੂੰ ਪ੍ਰਿੰਟ ਕਰਕੇ ਕੱਲ੍ਹ ਨੂੰ ਧੋ ਕੇ ਦੇਖਾਂਗੇ। ਇਹ ਆਪਣਾ ਹਜੇ ਟੈਂਪਰੇਚਰ 90 ਤੇ ਪਹੁੰਚਿਆ, 150 ਤੇ ਜਾਣਾ ਚਾਹੀਦਾ ਇਹ। ਟਾਈਮ ਪਹਿਲੇ ਸੂਟ ਬਾਰੇ ਆਪਾਂ 30 ਤੇ ਸੈੱਟ ਕੀਤਾ, ਫਿਰ ਇਹਦਾ ਟੈਂਪਰੇਚਰ ਤੇਜ਼ ਹੋ ਜਾਂਦਾ।
ਫਿਰ ਦੂਜੇ ਸੂਟ ਵਾਰੀ ਆਪਾਂ 20 'ਤੇ ਵੀ ਕਰ ਸਕਦੇ, ਤੀਜੇ ਵਾਰੀ 15 'ਤੇ ਵੀ ਕਰ ਸਕਦੇ ਹਾਂ, ਹੈ ਨਾ, ਕਿਉਂਕਿ ਜ਼ਿਆਦਾ ਗਰਮ ਹੋ ਜਾਂਦਾ ਫਿਰ ਇਹ ਆਪਣੇ ਆਪ। ਹੁਣ ਵੀ ਬਹੁਤ ਗਰਮ ਹੋ ਰਿਹਾ, ਸੇਕ ਆ ਰਿਹਾ ਮੈਨੂੰ ਇੱਧਰ, ਬਹੁਤ ਸੇਕ ਆ ਰਿਹਾ। 100 'ਤੇ ਪਹੁੰਚ ਚੁੱਕਿਆ। ਕਈ ਵਾਰ ਸਟਾਰਟਿੰਗ 'ਚ ਆਪਣੇ ਆਪ 150 'ਤੇ ਲੱਗ ਜਾਂਦਾ, ਇਸ ਤਰ੍ਹਾਂ ਨਹੀਂ, ਆਪਾਂ ਨੇ ਦੁਬਾਰਾ ਇਹਨੂੰ ਸ਼ੁਰੂ ਕਰਕੇ ਫਿਰ 150 'ਤੇ ਲਿਆਉਣਾ ਹੁੰਦਾ, ਤਾਂ ਕਿ ਪੂਰਾ ਗਰਮ ਹੋ ਜਾਂਦਾ। ਇਹ ਆਪਣਾ ਹੋ ਰਿਹਾ ਗਰਮ। ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਸੂਟ ਜੋ ਆਪਣੇ ਰੈਡੀ ਕੀਤੇ ਹੋਏ ਨੇ। ਇਹਨਾਂ ਨਾਲ ਦੇ ਇਸੇ ਕਲਰ ਦੇ ਵਿੱਚ ਪਹਿਲਾਂ ਦੋ ਚ ਆਪਣੇ ਲੱਗ ਚੁੱਕੇ ਨੇ ਇਹ ਸੂਟ, ਤੇ ਹਜੇ ਮੇਰੇ ਸੂਟ ਹੋਰ ਕਰਨ ਵਾਲੇ ਪਏ ਨੇ ਰੈਡੀ। ਉਹ ਪਹਿਲਾਂ ਪਾਏ ਦੇਖਾਂਗੇ ਪ੍ਰਿੰਟ ਵੀ ਕਿਵੇਂ ਦੇ ਨੇ। ਆਪਾਂ ਇੱਥੇ ਕੱਪੜਾ ਧਰ ਲੈਂਦੇ ਨੇ ਆਪਣਾ ਸੈੱਟ ਕਰਕੇ। ਆਪਾਂ ਨੇ ਆਪਣਾ ਕੱਪੜਾ ਸੈੱਟ ਕਰ ਲਿਆ ਇੱਥੇ। ਹੁਣ ਇਹ ਵਾਲਾ ਆਪਾਂ ਇੱਥੇ ਰੱਖ ਕੇ ਦੇਖਾਂਗੇ। 122 ਤੇ ਪਹੁੰਚਿਆ ਹਜੇ ਆਪਣਾ ਟੈਂਪਰੇਚਰ। ਇਹਨੂੰ ਆਪਾਂ ਇੱਥੇ ਸੈੱਟ ਕਰਕੇ ਤੁਹਾਨੂੰ ਚੰਗੀ ਤਰ੍ਹਾਂ ਦੱਸਾਂਗੇ ਵੀ 150 ਤੇ ਇੱਕ ਇਹ ਚੀਜ਼ ਹੈ ਜਿਹੜੀ ਬਹੁਤ ਗਰਮ ਹੋ ਜਾਂਦੀ ਹੈ, ਹੱਥ ਬਚਾ ਕੇ ਜਾਣਾ ਚਾਹੀਦਾ। 130 ਤੇ ਗਿਆ ਹਜੇ। ਜਦੋਂ ਇਹ 150 ਤੇ ਜਾਂਦਾ ਤਾਂ ਆਪਾਂ ਮਸ਼ੀਨ ਨੂੰ ਚਲਾ ਦਾਂਗੇ। ਟਾਈਮ ਆਪਣੇ ਆਪ ਹੀ ਫਿਰ ਇਹਦਾ ਘਟਣ ਲੱਗ ਜਾਂਦਾ। ਜਦੋਂ ਪ੍ਰਿੰਟ ਹੋ ਜਾਂਦਾ ਪੂਰਾ, ਟਾਈਮ ਪੂਰਾ ਹੋ ਜਾਂਦਾ, ਫਿਰ ਇਹ ਆਪ ਹੀ ਹਾਰਨ ਦੇ ਦਿੰਦੀ ਹੈ। 134 ਤੇ ਵੀ ਇੱਥੇ ਬਹੁਤ ਸੇਕ ਆ ਰਿਹਾ, ਬਹੁਤ ਜ਼ਿਆਦਾ ਗਰਮ ਹੋ ਚੁੱਕੀ ਹੈ। ਬਹੁਤ ਸੋਹਣੇ ਪ੍ਰਿੰਟ ਹੁੰਦੇ ਨੇ। ਹੁਣ ਆਪਾਂ ਨੇ ਪ੍ਰਿੰਟ ਹੋਰ ਵੀ ਮੰਗਾ ਲਏ ਨੇ। ਜਿਨ੍ਹਾਂ ਭੈਣਾਂ ਨੇ ਆਰਡਰ ਕਰਨਾ, ਆਪਾਂ ਨੰਬਰ ਵੀ ਨਾਲ ਮੈਂਸ਼ਨ ਕਰਦੇ ਹੁੰਦੇ ਹਾਂ, ਤਾਂ ਆਰਡਰ ਕਰ ਸਕਦੇ ਹੋ। ਤੇ ਉਹਦਾ ਟਾਈਮ ਚੱਲੀ ਜਾ ਰਿਹਾ। ਇਹ ਆਪਾਂ ਪ੍ਰੈਸ ਦੇ ਨਾਲ ਵੀ ਚਪੇਟ ਸਕਦੇ ਹਾਂ। ਸੂਟ ਦੇ ਉੱਤੇ ਆਪਾਂ ਪ੍ਰੈਸ ਨਾਲ ਪਹਿਲਾਂ ਚਪੇਟ ਸਕਦੇ ਹਾਂ। ਇਹਦਾ ਤਾਂ ਆਪਾਂ ਨੂੰ ਕੋਈ ਉਹ ਨਹੀਂ ਹੈ ਨਾ, ਕਿਤੇ ਮਰਜ਼ੀ ਲੱਗ ਜੇ। ਉਹ ਇਸ ਤਰ੍ਹਾਂ ਹੁੰਦਾ ਹੈਗਾ, ਲਾ ਤਾਂ ਉਹ ਵੀ ਸੂਟ 'ਤੇ ਵੀ ਇਸ ਤਰ੍ਹਾਂ ਸਕਦੇ ਹਾਂ, ਪਰ ਸੂਟ ਦੇ ਉੱਤੇ ਨਾ ਇੱਦਾਂ ਹੁੰਦਾ ਹੈਗਾ ਵੀ ਖਿਸਕ ਨਾ ਜਾਵੇ, ਆਪਾਂ ਨੂੰ ਮਿਹਨਤ ਕਰੀ ਕਰਾਈ ਖਰਾਬ ਨਾ ਜਾਵੇ, ਬਸ ਹੋਰ ਕੁਛ ਨਹੀਂ ਹੁੰਦਾ। ਲੱਗਣਾ ਤੇ ਇਹਦੇ ਨਾਲ ਹੀ ਹੈ, ਪ੍ਰੈਸ ਨਾਲ ਹੀ ਹੈ, ਇਹਦੇ ਨਾਲ ਮਸ਼ੀਨ ਨਾਲ ਹੀ, ਆਪਣੇ ਨਾਲ ਹੀਟ ਨਾਲ ਹੀ ਲੱਗਣਾ। 144 ਤੇ ਪਹੁੰਚ ਗਿਆ ਆਪਣਾ ਟੈਂਪਰੇਚਰ।
ਮਸ਼ੀਨ ਬਹੁਤ ਵਧੀਆ, ਇਹ ਬਹੁਤ ਵਧੀਆ ਪ੍ਰਿੰਟ ਕਰਦੀ ਹੈ ਜੀ। ਕਈ ਭੈਣਾਂ ਕਹਿੰਦੇ ਨੇ ਪ੍ਰੈਸ ਨਾਲ ਹੋ ਜਾਂਦਾ। ਹਾਂਜੀ, ਹੋ ਜਾਂਦਾ ਪ੍ਰੈਸ ਨਾਲ, ਪਰ ਪ੍ਰੈਸ ਵਾਲਾ ਦੋ ਕੁ ਧੋਆਂ ਦੇ ਵਿੱਚ ਖਰਾਬ ਹੋ ਜਾਂਦਾ। ਆਪਾਂ ਕਦੇ ਟਰਾਈ ਵੀ ਕਰਕੇ ਦੇਖ ਸਕਦੇ ਹਾਂ, ਪਰ ਪ੍ਰੈਸ ਵਾਲਾ ਖਰਾਬ ਹੋ ਜਾਂਦਾ, ਕਿਉਂਕਿ ਇਹ ਤਾਂ ਇੰਨੀ ਹੀਟ 'ਤੇ ਇਹਨੇ ਪ੍ਰਿੰਟ ਕਰ ਉਹ ਕਰਨਾ। ਪ੍ਰੈਸ ਵਾਲਾ ਤੁਸੀਂ ਆਪ ਹੀ ਦੇਖ ਲਓ ਆਪਣੇ ਕਿੰਨਾ ਟੈਂਪਰੇਚਰ ਹੁੰਦਾ ਪ੍ਰੈਸ ਦਾ। 48 'ਤੇ ਪਹੁੰਚ ਗਿਆ ਜੀ। ਹੁਣ ਆਪਾਂ ਹਾਂਜੀ 150 ਤੇ ਪਹੁੰਚਣ ਵਾਲਾ। ਮਸ਼ੀਨ ਬਹੁਤ ਵਧੀਆ ਹੈ, ਆਪਾਂ 16 ਬਾਈ 24 ਦੀ ਲੈਂਦੀ ਆ। ਹੁਣ ਦੇਖੋ ਜੀ, 150 ਤੇ ਪਹੁੰਚ ਗਿਆ। ਆਪਾਂ ਮਸ਼ੀਨ ਨੂੰ ਹੁਣ ਚਲਾਤਾ, ਇੱਧਰੋਂ ਆਪਾਂ ਇਹਨੂੰ ਚਲਾ ਦੋ, ਘਟਣਾ ਸ਼ੁਰੂ ਹੋ ਗਿਆ ਟਾਈਮ ਆਪਣਾ। ਹੁਣ ਇਹ ਜਦੋਂ ਪ੍ਰਿੰਟ ਹੋ ਗਿਆ, ਟਾਈਮ ਪੂਰਾ ਹੋ ਗਿਆ, ਇਹਨੇ ਆਪਣੇ ਆਪ ਹੀ ਵਿਸਲ ਮਾਰ ਦੇਣੀ। ਆਪਾਂ ਨੂੰ ਐ ਨਹੀਂ ਵੀ ਧਿਆਨ ਬਾਹਲਾ ਰੱਖਣਾ ਪੈਂਦਾ ਕਿ ਨਹੀਂ। ਉੱਪਰੋਂ ਟੈਂਪਰੇਚਰ ਵੀ ਘਟਣ ਲੱਗ ਗਿਆ। ਬਹੁਤ ਵਧੀਆ ਚੀਜ਼ ਹੈ, ਨਾਲੇ ਆਪਾਂ ਵਿਹਲਿਆਂ ਨਾਲੋਂ ਆਪਣਾ ਕਾਰੋਬਾਰ ਤੋਰ ਸਕਦੇ ਹਾਂ, ਜਿਹੜੀ ਭੈਣਾਂ ਨੇ ਤੋਰਨਾ। ਦੇਖੋ ਜੀ, ਹੋ ਗਿਆ ਪ੍ਰਿੰਟ। ਥੋੜ੍ਹਾ ਨਾਲ ਉਹ ਹੋ ਜਾਂਦੇ ਨੇ, ਹੌਲੀ ਹੌਲੀ ਆਪਾਂ ਲਾ ਸਕਦੇ ਹਾਂ। ਹੁਣ ਤਾਂ ਵੈਸੇ ਥੋੜ੍ਹਾ ਠੰਡਾ ਹੋਣ 'ਤੇ ਕਰੋ, ਕਿਉਂਕਿ ਨਾਲੋਂ ਉੱਠਣ ਦਾ ਵੀ ਉਹ ਹੁੰਦਾ ਹੈ ਨਾ। ਪਰ ਇਹ ਪ੍ਰਿੰਟ ਆਪਣਾ ਹੋ ਗਿਆ। ਇਹਨੂੰ ਇੱਕ ਵਾਰ ਫੇਰ ਆਪਾਂ ਇਸ ਤਰ੍ਹਾਂ, ਇਹਦਾ ਹੋਰ ਕੋਈ ਰੀਜ਼ਨ ਨਹੀਂ, ਕਈ ਵਾਰ ਕੋਨੇ 'ਚ ਉੱਠ ਖੜ੍ਹਦੇ ਨਾਲ, ਉਹ ਨਾਲ ਸਾਰੇ ਸੈੱਟ ਹੋ ਜਾਂਦੇ ਨੇ। ਦੇਖੋ ਜੀ, ਪ੍ਰਿੰਟ ਤਾਂ ਬਹੁਤ ਸੋਹਣਾ ਤਿਆਰ ਹੋਇਆ। ਹੁਣ ਆਪਾਂ ਇਹਨੂੰ ਕੱਲ੍ਹ ਨੂੰ ਧੋ ਕੇ ਦੇਖਣਾ, ਫਿਰ ਤੁਹਾਨੂੰ ਫੇਰ ਦੱਸਾਂਗੇ ਵੀ ਇਹ ਪ੍ਰਿੰਟ ਕਿਵੇਂ ਸੀ, ਠੀਕ ਨਿਕਲਿਆ ਜਾਂ ਕਿਵੇਂ ਸੀ, ਹੈ ਨਾ। ਪਰ ਆਪਾਂ ਘਟੀਆ ਪ੍ਰਿੰਟ ਲਾਉਣਾ ਨਹੀਂ। Thank you ਜੀ।